ਖੇਡਣ ਵਾਸਤੇ ਕਿ ਇੰਨਾ ਕੁ ਉਤਸ਼ਾਹ ਹਰੇਕ ਖਿਡਾਰੀ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਸਿੱਖ ਪ੍ਰੀਮੀਅਰ ਲੀਗ ਹੋ ਰਹੀ ਹੈ ਤੇ ਅਸੀਂ ਜਾ ਕੇ ਮੈਚ ਖੇਡਣੇ।
ਬਿਲਕੁਲ ਜੀ ਬਿਲਕੁਲ, ਇਹ ਉਤਸ਼ਾਹ ਦੇਖਦੇ ਹੀ ਬਣਦਾ ਹੈ। ਜਿਹੜੇ ਜਿਹੜੇ ਵੀਰਾਂ ਭੈਣਾਂ ਤੱਕ ਤੁਹਾਡੀ ਗੱਲ ਪਹੁੰਚ ਰਹੀ ਹੈ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਠੀਕ ਹੈ, ਤੁਸੀਂ ਆਨਲਾਈਨ ਵੀ ਦੇਖ ਸਕਦੇ ਹੋ, ਪਰ ਸਮਾਂ ਕੱਢ ਕੇ ਇੱਥੇ ਜ਼ਰੂਰ ਆਓ, ਕਿਉਂਕਿ ਇੱਥੇ ਜੋ ਆ ਕੇ ਜਿਹੜਾ ਮਜ਼ਾ ਆਉਣਾ ਨਾ, ਜੋ ਆਨੰਦ ਆਉਣਾ, ਉਹ ਘਰ ਬੈਠੇ ਨਹੀਂ ਆਉਣਾ।
ਤੇ ਕਿੰਨੀਆਂ ਕੁ ਟੀਮਾਂ ਜਿਹੜੀਆਂ ਇਸ ਵਾਰ ਖੇਡ ਰਹੀਆਂ ਨੇ ਮੈਚ ਤੇ ਕਿਸ ਤਰੀਕੇ ਨਾਲ ਜਿਹੜੇ ਡੇਲੀ ਬੇਸਿਸ ਤੇ ਮੈਚ ਹੋਣਗੇ?
ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪਹਿਲੇ ਸਾਲ ਸਾਡੇ ਕੋਲ 8 ਟੀਮਾਂ ਖੇਡੀਆਂ, ਦੂਜੇ ਸਾਲ 10, ਐਤਕੀ 12 ਟੀਮਾਂ ਖੇਡ ਰਹੀਆਂ। 150 ਖਿਡਾਰੀ ਪੰਜਾਬ ਭਰ ਤੋਂ, ਹਰਿਆਣੇ ਤੋਂ, ਨਾਰਥ ਇੰਡੀਆ ਤੋਂ ਸਾਡੇ ਕੋਲ ਆ ਕੇ ਖੇਡ ਰਹੇ ਆ।
ਸਾਡਾ ਇਸ ਟੂਰਨਾਮੈਂਟ ਦਾ, ਇਸ ਸਿੱਖ ਪ੍ਰੀਮੀਅਰ ਲੀਗ ਦਾ ਮਕਸਦ ਇਹ ਹੈ ਕਿ ਅਸੀਂ ਸਾਬਤ ਸੂਰਤ ਬੱਚਿਆਂ ਵਿੱਚ ਖੇਡਾਂ ਲਈ ਉਹਨਾਂ ਨੂੰ ਉਤਸ਼ਾਹ ਕਰੀਏ, ਉਤਸ਼ਾਹਿਤ ਕਰੀਏ, ਕਿਉਂਕਿ ਇਹ ਜਿੰਨੇ ਵੀ ਬੱਚੇ ਇੱਥੇ ਖੇਡ ਰਹੇ ਨੇ, ਇਹ ਲਗਭਗ 150 ਪਲੇਅਰ ਇਸ ਮੈਚ ਵਿੱਚ ਸ਼ਾਮਲ ਹੋ ਰਹੇ ਨੇ ਤੇ ਇਹ ਸਾਰੇ ਸਾਬਤ ਸੂਰਤ ਨੇ, ਆਪਣੇ ਸਿੱਖੀ ਵਿੱਚ ਰਹਿ ਕੇ ਆਪਣਾ ਕੰਮਕਾਰ ਕਰਦੇ ਨੇ, ਜੋਬਾਂ ਕਰਦੇ ਨੇ ਤੇ ਨਾਲ ਨਾਲ ਖੇਡਾਂ ਵਿੱਚ ਵੀ ਉਹਨਾਂ ਦਾ ਜਿਹੜਾ ਨਾ ਉਹ ਇੰਟਰਸਟ ਹੈਗਾ ਹੈ। ਜਿਹੜੇ ਜਿੰਨੀਆਂ ਟੀਮਾਂ ਦੇ ਨਾਂ ਨੇ, ਇਹ ਅਨੰਦਪੁਰ ਸਾਹਿਬ ਦੇ ਜਿਹੜੇ ਕਿਲ੍ਹੇ ਹੈਗੇ ਸੀ ਪਹਿਲਾਂ, ਜਿਹੜੇ ਪਹਿਲੇ ਸਾਲ ਉਹ ਸਾਰੇ ਕਿਲ੍ਹਿਆਂ ਦੇ ਨਾਂ ਤੇ ਅਸੀਂ ਟੀਮਾਂ ਦੇ ਨਾਂ ਰੱਖੇ ਸੀ। ਉਸ ਤੋਂ ਬਾਅਦ ਜਿਵੇਂ ਜਿਵੇਂ ਟੀਮਾਂ ਵਧਦੀਆਂ ਗਈਆਂ, ਅਸੀਂ ਫਿਰ ਸਾਡੇ ਜਿਹੜੇ ਇਤਿਹਾਸਕ ਨਾਂ ਨੇ, ਜਿਵੇਂ ਅਜੀਤਗੜ੍ਹ ਹੈ, ਜਿਵੇਂ ਕਰਮਗੜ੍ਹ ਨਾਈਟਸ ਹੈ, ਇਸ ਤਰ੍ਹਾਂ ਦੇ ਨਾਂ ਰੱਖੇ।
ਅੱਜ ਉਹ ਦਿਨ ਆ ਚੁੱਕਿਆ ਜਿਸ ਦਿਨ ਸਿੱਖ ਪ੍ਰੀਮੀਅਰ ਲੀਗ ਜਿਹੜਾ ਕਿ ਸਟਾਰਟ ਹੋਣ ਜਾ ਰਿਹਾ, ਜਿਸ ਦਾ ਕਾਫੀ ਸਮੇਂ ਤੋਂ ਇੰਤਜ਼ਾਰ ਸੀਗਾ। ਸਾਡੇ ਨਾਲ ਗੌਰਵ ਸਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਇੱਕ ਬਹੁਤ ਸੋਹਣਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਤੇ ਅੱਜ ਉਹ ਦਿਨ ਆ ਗਿਆ ਜਿਸ ਦਿਨ ਮੈਚ ਪਹਿਲਾ ਸਟਾਰਟ ਹੋਣ ਜਾ ਰਿਹਾ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੀ ਸਾਰੀ ਟੀਮ ਤੇ, ਜਿਹੜੇ ਇੰਨੀ ਮਿਹਨਤ ਕਰਕੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਇਸ ਟੂਰਨਾਮੈਂਟ ਕਰਾਉਣ ਤੇ ਕਿੰਨੀ ਮਿਹਨਤ ਲੱਗਦੀ ਹੈ, ਜਦ ਸਾਰੇ ਪਾਸਿਓਂ ਬੁਲਾਣੀ ਹੁੰਦੀ ਹੈ ਟੀਮ, ਤੇ ਸਾਡੇ ਸਾਰੇ ਸਾਥੀਆਂ ਦਾ ਸਪੋਰਟ ਬਹੁਤ ਵੱਡਾ ਰਹਿੰਦਾ ਹੈ। ਜਸਵੀਰ ਸਿੰਘ ਜੀ, ਰਾਣਾ ਇੰਦਰਜੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਜਸਪਾਲ ਸਿੰਘ ਜੀ, ਜੋ ਸਾਡੀ ਕੋਰ ਕਮੇਟੀ ਹੈ, ਇਹਨਾਂ ਦੀ 1.5 ਮਹੀਨੇ ਦੀ ਮਿਹਨਤ ਅੱਜ ਲੱਗੇਗੀ ਜੀ ਤੇ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ। ਸਾਨੂੰ ਬਹੁਤ ਮਾਣ ਹੈ ਜੀ ਇਹਦੇ ਤੇ।
ਮੈਂ ਦੇਖ ਸਕਦਾ ਵੀ ਗਰਾਊਂਡ ਬਹੁਤ ਅੱਛੇ ਤਰੀਕੇ ਨਾਲ ਸਾਰਾ ਸੈਟਲਡ ਹੈ, ਸਾਰੀਆਂ ਲਾਈਟਸ ਵਗੈਰਾ ਪ੍ਰੋਪਰ ਨੇ, ਕਿ ਪੂਰੀ ਮਿਹਨਤ ਲੱਗੀ ਲੱਗਦੀ ਇਹਦੇ ਪਿੱਛੇ, ਕਿ ਜਿੱਦਾਂ ਇੱਕ ਪੂਰੀ ਟੀਮ ਲੱਗੀ ਹੈ ਕਿ ਜਿਹੜਾ ਜੋ ਵੀ ਆਪਾਂ ਕੁਝ ਕਰਾ ਰਹੇ ਹਾਂ, ਵਧੀਆ ਤੇਰਾ ਰਿਜ਼ਲਟ ਬਾਹਰ ਨਿਕਲ ਕੇ ਆਵੇ ਉਹਦਾ।
ਜੀ, ਗੁਰੂ ਦਾ ਜਿਹੜਾ ਵੀ ਕੰਮ ਹੁੰਦਾ ਨਾ ਜੀ, ਜਦ ਅਸੀਂ ਕੁਝ ਕੌਮ ਲਈ ਕਰ ਰਹੇ ਹਾਂ, ਉਹਦੇ ਵਿੱਚ ਜਜ਼ਬਾ ਹੋਰ ਤਰ੍ਹਾਂ ਦਾ ਹੁੰਦਾ, ਉਹਦੇ ਵਿੱਚ ਮਿਹਨਤ ਵੀ ਹੋਰ ਤਰ੍ਹਾਂ ਦੀ ਹੁੰਦੀ ਹੈ, ਉਹਦੀਆਂ ਫਿਰ ਤਿਆਰੀਆਂ ਵਧੀਆ ਹੀ ਹੁੰਦੀਆਂ, ਉਹਦੀ ਤਿਆਰੀ 'ਚ ਕਦੇ ਕਮੀ ਰਹਿ ਹੀ ਨਹੀਂ ਸਕਦੀ, ਉਹ ਤਿਆਰੀਆਂ ਹਮੇਸ਼ਾ ਵਧੀਆ ਹੀ ਹੁੰਦੀਆਂ।
ਤੇ ਕਿੰਨੀਆਂ ਕੁ ਟੀਮਾਂ ਜਿਹੜੀਆਂ ਇਸ ਵਾਰ ਖੇਡ ਰਹੀਆਂ ਨੇ ਮੈਚ ਤੇ ਕਿਸ ਤਰੀਕੇ ਨਾਲ ਜਿਹੜੇ ਡੇਲੀ ਬੇਸਿਸ ਤੇ ਮੈਚ ਹੋਣਗੇ?
ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪਹਿਲੇ ਸਾਲ ਸਾਡੇ ਕੋਲ 8 ਟੀਮਾਂ ਖੇਡੀਆਂ, ਦੂਜੇ ਸਾਲ 10, ਐਤਕੀ 12 ਟੀਮਾਂ ਖੇਡ ਰਹੀਆਂ। 150 ਖਿਡਾਰੀ ਪੰਜਾਬ ਭਰ ਤੋਂ, ਹਰਿਆਣੇ ਤੋਂ, ਨਾਰਥ ਇੰਡੀਆ ਤੋਂ ਸਾਡੇ ਕੋਲ ਆ ਕੇ ਖੇਡ ਰਹੇ ਆ ਜੀ।
ਖਿਡਾਰੀ ਆ ਰਹੇ ਨੇ ਖੇਡਣ ਵਾਸਤੇ, ਕਿ ਇੰਨਾ ਕੁ ਉਤਸ਼ਾਹ ਹਰੇਕ ਖਿਡਾਰੀ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਸਿੱਖ ਪ੍ਰੀਮੀਅਰ ਲੀਗ ਹੋ ਰਹੀ ਹੈ ਤੇ ਅਸੀਂ ਜਾ ਕੇ ਮੈਚ ਖੇਡਣੇ ਨੇ।
ਬਿਲਕੁਲ ਜੀ ਬਿਲਕੁਲ, ਇਹ ਉਤਸ਼ਾਹ ਦੇਖਦੇ ਹੀ ਬਣਦਾ ਹੈ। ਜਿਹੜੇ ਜਿਹੜੇ ਵੀਰਾਂ ਭੈਣਾਂ ਤੱਕ ਤੁਹਾਡੀ ਗੱਲ ਪਹੁੰਚ ਰਹੀ ਹੈ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਠੀਕ ਹੈ, ਤੁਸੀਂ ਆਨਲਾਈਨ ਵੀ ਦੇਖ ਸਕਦੇ ਹੋ, ਪਰ ਸਮਾਂ ਕੱਢ ਕੇ ਇੱਥੇ ਜ਼ਰੂਰ ਆਓ, ਕਿਉਂਕਿ ਇੱਥੇ ਜੋ ਆ ਕੇ ਜਿਹੜਾ ਮਜ਼ਾ ਆਉਣਾ ਨਾ, ਜੋ ਆਨੰਦ ਆਉਣਾ, ਉਹ ਘਰ ਬੈਠੇ ਨਹੀਂ ਆਉਣਾ। ਸੋ ਸਾਡਾ ਮਕਸਦ ਜਿਹੜਾ ਸੀ, ਮੈਂ ਉਹ ਵੀ ਕਲੀਅਰ ਕਰ ਦਿਆਂ ਨਾਲ ਦੀ ਨਾਲ ਹੀ ਕਿ ਸਾਡਾ ਇਸ ਟੂਰਨਾਮੈਂਟ ਦਾ, ਇਸ ਸਿੱਖ ਪ੍ਰੀਮੀਅਰ ਲੀਗ ਦਾ ਮਕਸਦ ਇਹ ਹੈ ਕਿ ਅਸੀਂ ਸਾਬਤ ਸੂਰਤ ਬੱਚਿਆਂ ਵਿੱਚ ਖੇਡਾਂ ਲਈ ਉਹਨਾਂ ਨੂੰ ਉਤਸ਼ਾਹ ਕਰੀਏ, ਉਤਸ਼ਾਹਤ ਕਰੀਏ, ਕਿਉਂਕਿ ਇਹ ਜਿੰਨੇ ਵੀ ਬੱਚੇ ਇੱਥੇ ਖੇਡ ਰਹੇ ਨੇ, ਇਹ ਲਗਭਗ 150 ਪਲੇਅਰ ਇਸ ਮੈਚ ਵਿੱਚ ਸ਼ਾਮਲ ਹੋ ਰਹੇ ਨੇ ਤੇ ਇਹ ਸਾਰੇ ਸਾਬਤ ਸੂਰਤ ਨੇ, ਆਪਣੇ ਸਿੱਖੀ ਵਿੱਚ ਰਹਿ ਕੇ ਆਪਣਾ ਕੰਮਕਾਰ ਕਰਦੇ ਨੇ, ਜੋਬਾਂ ਕਰਦੇ ਨੇ ਤੇ ਨਾਲ ਨਾਲ ਖੇਡਾਂ ਵਿੱਚ ਵੀ ਉਹਨਾਂ ਦਾ ਜਿਹੜਾ ਨਾ ਉਹ ਇੰਟਰਸਟ ਹੈਗਾ। ਇਹ ਇੱਕ ਪਰਪਸ ਹੈ ਸਾਡਾ ਇਸ ਟੂਰਨਾਮੈਂਟ ਕਰਾਉਣ ਦਾ ਜੀ।
ਜਿਵੇਂ ਹੁਣ ਗੌਰਵ ਭਾਈ ਦੱਸ ਕੇ ਆਏ ਕਿ ਪਹਿਲਾਂ 8, ਫਿਰ 10 ਤੇ ਹੁਣ 12 ਟੀਮਾਂ ਨੇ, ਕਿ ਜਿਹੜੇ ਖਿਡਾਰੀ ਨੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਇਹਦੇ ਵਿੱਚ ਕਿ ਅਸੀਂ ਵੀ ਖੇਡਾਂਗੇ ਤੇ ਜਿਹੜੀ ਸਿੱਖੀ ਪ੍ਰਮੋਟ ਕਰਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਟੀਮਾਂ ਦੇ ਨਾਮ ਨੇ ਉਹ ਵੀ ਸਿੱਖ ਇਤਿਹਾਸ ਨਾਲ ਰਲਦੇ ਰੱਖੇ ਨੇ ਕਿ ਜੇਕਰ ਕੋਈ ਦੇਖ ਰਿਹਾ ਤਾਂ ਉਹਨੂੰ ਕਿਉਰਿਓਸਿਟੀ ਹੋਵੇ ਵੀ ਕੀ ਚੀਜ਼ ਹੈਗੀ ਹੈ।
ਬਿਲਕੁਲ, ਜਿਹੜੇ ਜਿੰਨੀਆਂ ਟੀਮਾਂ ਦੇ ਨਾਂ ਨੇ, ਇਹ ਅਨੰਦਪੁਰ ਸਾਹਿਬ ਦੇ ਜਿਹੜੇ ਕਿਲ੍ਹੇ ਹੈਗੇ ਸੀ ਪਹਿਲਾਂ, ਜਿਹੜੇ ਪਹਿਲੇ ਸਾਲ ਉਹ ਸਾਰੇ ਕਿਲ੍ਹਿਆਂ ਦੇ ਨਾਂ ਤੇ ਅਸੀਂ ਟੀਮਾਂ ਦੇ ਨਾਂ ਰੱਖੇ ਸੀ। ਉਸ ਤੋਂ ਬਾਅਦ ਜਿਵੇਂ ਜਿਵੇਂ ਟੀਮਾਂ ਵਧਦੀਆਂ ਗਈਆਂ, ਅਸੀਂ ਫਿਰ ਸਾਡੇ ਜਿਹੜੇ ਇਤਿਹਾਸਕ ਨਾਂ ਨੇ, ਜਿਵੇਂ ਅਜੀਤਗੜ੍ਹ ਹੈ, ਜਿਵੇਂ ਕਰਮਗੜ੍ਹ ਨਾਈਟਸ ਹੈ, ਇਸ ਤਰ੍ਹਾਂ ਦੇ ਨਾਂ ਰੱਖੇ ਟੀਮਾਂ ਦੇ, ਤਾਂ ਕਿ ਉਹ ਟੀਮ ਦੇ ਨਾਂ ਤੋਂ ਹੀ ਪਤਾ ਲੱਗੇ ਕਿ ਇਹ ਸਪਿਰਿਟ ਨਾਲ ਇਹਨਾਂ ਨੇ ਖੇਡਣਾ, ਖੇਡ ਦੀ ਭਾਵਨਾ ਨਾਲ ਖੇਡਣਾ। ਸੋ ਇਹ ਮਕਸਦ ਨੂੰ ਤੁਸੀਂ ਨਾਲ ਨਾਲ ਤੁਸੀਂ ਦੇਖੋਗੇ ਵੀ ਜਿਸ ਤਰ੍ਹਾਂ ਪੰਜਾਬੀ 'ਚ ਸਾਰਿਆਂ ਦੇ ਜਰਸੀਆਂ ਦੇ ਜਿਹੜੇ ਨਾਂ ਲਿਖੇ ਹੋਏ ਨੇ, ਉਹ ਵੀ ਇੱਕ ਆਪਣੇ ਆਪ 'ਚ ਇੱਕ ਹੈਗਾ ਵੀ ਅਸੀਂ ਦੱਸੀਏ ਤਾਂ ਸਹੀ ਕਿ ਪੰਜਾਬੀ ਬੋਲੀ ਜਿਹੜੀ ਸਾਡੀ ਹੈਗੀ ਹੈ, ਉਹ ਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਨਾ। ਤੇ ਇਹ ਸਾਰੇ ਛੋਟੇ ਛੋਟੇ ਯਤਨ ਨੇ ਜਿਨ੍ਹਾਂ ਰਾਹੀਂ ਬੱਚਿਆਂ ਨੂੰ, ਨੌਜਵਾਨਾਂ ਨੂੰ ਅਸੀਂ ਖੇਡਣ ਲਈ ਉਤਸ਼ਾਹਤ ਕਰਨਾ ਜੀ। ਤੇ ਹਾਂਜੀ ਜੀ, ਇਹਨਾਂ ਨਾਲ
ਸਰ, ਮਤਲਬ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਿੱਦਾਂ ਖਿਡਾਰੀਆਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਵਾ, ਤੁਹਾਡੇ ਵੱਲੋਂ ਕਿਹੜੇ ਜ਼ਿਆਦਾ ਕਿ ਉਹਨਾਂ ਵੱਲੋਂ ਕੀਤਾ ਗਿਆ ਕਿ ਉਹਨਾਂ ਦਾ ਜਿਹੜਾ ਉਤਸ਼ਾਹ ਹੋਰ ਵੱਧ ਸਕੇ ਕਿ ਅਗਲੀ ਵਾਰ ਜਿਹੜਾ ਫੇਰ ਖੇਡਣ ਆਉਣ?
ਦੇਖੋ ਜੀ, ਇੱਦਾਂ ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਨਵਾਂ ਉਪਰਾਲਾ ਕਰਨ ਦੀ। ਇਸ ਸਾਲ ਸਾਡੀ ਕੋਸ਼ਿਸ਼ ਹੈਗੀ, ਅਸੀਂ ਗੱਲ ਵੀ ਕੀਤੀ ਹੈ ਹੁਣੇ ਕੋਰ ਕਮੇਟੀ ਟੀਮ ਨੇ ਵੀ ਇਸ ਸਾਲ ਅਸੀਂ ਉਹਨਾਂ ਪਲੇਅਰਸ ਨੂੰ ਸਨਮਾਨਿਤ ਕਰਾਂਗੇ ਜਿਹੜੇ ਪਲੇਅਰਸ ਨੇ ਪਿਛਲੇ ਸਾਲ ਦਾੜ੍ਹੀ ਕੱਟੀ ਹੋਈ ਸੀ, ਸਿੱਖ ਪ੍ਰੀਮੀਅਰ ਲੀਗ ਖੇਲਣਾ ਚਾਹੁੰਦੇ ਸੀ, ਬਟ ਅਸੀਂ ਉਹਨਾਂ ਨੂੰ ਅਲਾਓ ਨਹੀਂ ਕੀਤਾ ਕਿਉਂਕਿ ਅਸੀਂ ਸਾਬਤ ਸੂਰਤ ਸਿੱਖੀ ਨੂੰ ਪ੍ਰਮੋਟ ਕਰ ਰਹੇ ਹਾਂ। ਤੇ ਇਸ ਸਾਲ ਜਿੰਨੇ ਵੀ ਪਲੇਅਰਸ ਹੋਣਗੇ, ਉਹ ਦੋ ਹੋਣ, ਉਹ ਪੰਜ ਹੋਣ, ਉਹ 10 ਹੋਣ, ਉਹ 15 ਹੋਣ, ਜਿਨ੍ਹਾਂ ਨੇ ਇਸ ਸਾਲ ਸਾਬਤ ਸੂਰਤ ਸਿੱਖੀ ਅਪਣਾਈ ਹੈ, ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ ਜੀ ਇੱਥੇ।
ਕਿਵੇਂ ਵੇਖਦੇ ਹੋ ਕਿ ਜਿੱਦਾਂ ਆਪਾਂ ਇੱਕ ਇੰਨਾ ਕੁ ਨੇਕ ਉਪਰਾਲਾ ਕਰ ਰਹੇ ਹਾਂ ਤੇ ਜਿਹੜੇ ਮੀਨਸ ਖਿਡਾਰੀ ਨੇ ਉਹ ਆਪਣੇ ਟਰੈਕ ਤੋਂ ਪਰਾਂ ਹੋ ਰਹੇ ਸੀਗੇ, ਫੇਰ ਸਿੱਖੀ ਨੂੰ ਵਾਪਸ ਆ ਰਹੇ ਨੇ, ਸਿੱਖੀ ਜੁਆਇਨ ਕਰ ਰਹੇ ਨੇ, ਹੈ ਨਾ, ਮੀਨਸ ਦਾੜ੍ਹੀ ਪ੍ਰਕਾਸ਼ ਕਰ ਰਹੇ ਨੇ, ਕੇਸ ਰੱਖ ਰਹੇ ਨੇ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਆਪਾਂ ਯੂਥ ਨੂੰ ਟਰੈਕ ਤੇ ਵਾਪਸ ਲੈ ਕੇ ਆ ਰਹੇ ਹਾਂ?
ਦੇਖੋ ਜੀ, ਲਿਆਉਣ ਵਾਲਾ ਸਾਰਾ ਪਰਮਾਤਮਾ ਹੈ। ਇਨਸਾਨ ਸੋਚਦਾ ਜ਼ਰੂਰ ਹੈ ਕਿ ਉਹ ਆਪ ਲੈ ਕੇ ਆਉਂਦਾ ਕਿਸੇ ਵੀ ਬੰਦੇ ਨੂੰ ਟਰੈਕ ਤੇ। ਅਸੀਂ ਆਪ ਇਨਸਾਨ ਹਾਂ, ਅਸੀਂ ਰੋਜ਼ ਗਲਤੀਆਂ ਕਰਦੇ ਹਾਂ, ਅਸੀਂ ਗਲਤੀਆਂ ਦਾ ਪੁਤਲਾ ਹੈਗੇ ਹਾਂ ਤੇ ਸਾਨੂੰ ਟਰੈਕ ਤੇ ਲਾਉਣ ਵਾਲਾ ਸਿਰਫ ਪਰਮਾਤਮਾ ਹੈ। ਇਹ ਸਾਨੂੰ ਪਰਮਾਤਮਾ ਹੀ ਸਮਝ ਬਖਸ਼ਿਆ ਹੈ, ਸੋਝੀ ਬਖਸ਼ ਰਿਹਾ ਹੈ ਵੀ ਸਾਡੀ ਸੋਚ ਹੈਗੀ ਹੈ ਵੀ ਅਸੀਂ ਯੰਗਸਟਰਸ ਨੂੰ ਇਸ ਪਾਸੇ ਲੈ ਕੇ ਆਈਏ, ਖੇਡ ਵਾਲੇ ਪਾਸੇ ਲੈ ਕੇ ਆਈਏ, ਸਾਬਤ ਸੂਰਤ ਸਿੱਖੀ ਵਾਲੇ ਪਾਸੇ ਲੈ ਕੇ ਆਈਏ। ਤੇ ਪਰਮਾਤਮਾ ਦੇ ਅੱਗੇ ਮੈਂ ਅਰਦਾਸ ਕਰਦਾ ਕਿ ਉਹ ਸਾਨੂੰ ਸੋਝੀ ਬਖਸ਼ੇ, ਸਾਨੂੰ ਅਕਲ ਬਖਸ਼ੇ ਕਿ ਅਸੀਂ ਆਪਣੇ ਮਕਸਦ 'ਚ ਕਾਮਯਾਬ ਹੋ ਸਕੀਏ।
ਸਰ, ਜਿਹੜੀ ਇਸ ਵਾਰੀ ਟੀਮਾਂ ਜਿੱਤਣਗੀਆਂ, ਉਹਨਾਂ ਨੂੰ ਉਹ ਹੌਸਲਾ ਵਧਾਉਣ ਵਾਸਤੇ ਕਿਹੜੇ ਉਪਰਾਲੇ ਕੀਤੇ ਗਏ ਨੇ ਕਿ ਜਿੱਦਾਂ ਅਗਲੀ ਵਾਰ ਫੇਰ ਤੋਂ ਆ ਕੇ ਦੁਬਾਰਾ ਖੇਡ ਸਕਣ?
ਹੌਸਲਾ ਤਾਂ ਇੱਕ ਤਾਂ ਪੂਰੀ ਮੋਟੀਵੇਸ਼ਨ ਦੇ ਰਹੇ ਹਾਂ ਉਹਨਾਂ ਨੂੰ ਕਿ ਟੂਰਨਾਮੈਂਟ 'ਚ ਆਉਣ, ਵਿਦ ਫੈਮਲੀਜ਼ ਆਉਣ। ਨੈਕਸਟ ਟਾਈਮ ਅਸੀਂ ਪਲਾਨ ਕਰ ਰਹੇ ਹਾਂ ਕਿ ਉਹਨਾਂ ਦੀ ਫੈਮਲੀਜ਼ ਦੇ ਜਿਹੜੇ ਬੱਚੇ ਆ, ਉਹਨਾਂ ਲਈ ਵੀ ਕੁਝ ਗੇਮਸ ਐਡ ਕੀਤੀਆਂ ਜਾਣ। ਤੇ ਇਸ ਤੋਂ ਇਲਾਵਾ special man of the match ਨੂੰ ਟਰਬਨ ਦਿੱਤੇ ਜਾ ਰਹੇ ਹੈ, ਮੈਨ ਆਫ the series ਨੂੰ ਕੈਸ਼ ਅਵਾਰਡ ਹੈ, ਉਸ ਤੋਂ ਇਲਾਵਾ ਬੈਟ ਹੈ, ਨਾਲ ਹੋਰ ਅਦਰ ਅਵਾਰਡਸ ਵੀ ਨੇ।
ਕਿੰਨੀਆਂ ਕਿ ਜਿਹੜੀਆਂ ਟੀਮਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਾਰੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਨੇ, ਮਤਲਬ ਸਾਰੇ ਵੱਖ-ਵੱਖ ਟੀਮਾਂ ਇਕੱਠੀਆਂ ਹੋਈਆਂ ਨੇ, ਕੋਈ ਇੱਦਾਂ ਨਹੀਂ ਹੈ ਕਿ ਜੇਕਰ ਕੋਈ ਇੱਕ ਟੀਮ ਆ, ਸਾਰੇ ਉਸੇ ਜ਼ਿਲ੍ਹੇ ਦੇ ਪਲੇਅਰ ਹੋਣਗੇ, ਤੇ ਕਿਵੇਂ ਦੀ ਬਾਉਂਡਿੰਗ ਦੇਖਣ 'ਚ ਮਿਲਦੀ ਪਈ ਹੈ ਸਾਰੀ ਟੀਮਾਂ ਦੀ?
ਬਾਉਂਡਿੰਗ ਬਹੁਤ ਅੱਛੀ ਹੈ। ਹੁਸ਼ਿਆਰਪੁਰ ਦੀ ਟੀਮ ਸਾਡੇ ਕੋਲ ਆ ਰਹੀ ਹੈ, ਉਹ ਕੁਛ ਸਿਰਸੇ ਦੇ ਵਿੱਚ ਪਲੇਅਰ ਖੇਡ ਰਹੇ ਆ, ਚੰਡੀਗੜ੍ਹ ਦੇ ਪਲੇਅਰ ਖੇਡ ਰਹੇ ਆ। ਉਹਨਾਂ 'ਚ ਬਾਉਂਡਿੰਗ ਹਾਲੇ ਤੱਕ ਬਹੁਤ ਅੱਛੀ ਦੇਖਣ ਨੂੰ ਮਿਲ ਰਹੀ ਹੈ। ਇਹਦੇ ਨਾਲ ਉਹਨਾਂ ਦੀ ਕੋਆਰਡੀਨੇਸ਼ਨ ਹੋਰ ਅੱਛੀ ਹੋ ਰਹੀ ਹੈ। ਸਾਨੂੰ ਐਕਸਪੈਕਟਿਡ ਹੈ ਕਿ ਅਗਲੀ ਵਾਰੀ ਹੋਰ ਪੂਰੇ ਇੰਡੀਆ 'ਚੋਂ ਪਲੇਅਰਸ ਆਉਣਗੇ, ਜੁੜਨਗੇ ਇਹਦੇ।
ਤਾਂ ਸਾਡੇ ਨਾਲ ਲੋਹਗੜ੍ਹ ਲਾਇਨਸ ਜਿਹੜੇ ਕੈਪਟਨ ਮੌਜੂਦ ਨੇ, ਜਿਹੜੇ ਕਿ ਹੁਣੇ-ਹੁਣੇ ਫੀਲਡਿੰਗ ਕਰਕੇ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰੀਕੇ ਦੀ ਇਨਿੰਗਸ ਰਹੀ ਹੈ, ਕਿਉਂਕਿ ਲਾਸਟ ਓਵਰ ਦੇ ਵਿੱਚ ਕਾਫੀ ਜ਼ਿਆਦਾ ਰਨ ਜਿਹੜੇ ਦੇਖਣ ਨੂੰ ਮਿਲੇ, ਜਿਹੜੇ ਕਿ ਟੀਮ ਨੂੰ ਭਰਨੇ ਪਏ ਨੇ?
ਓਵਰਆਲ ਤਾਂ ਵਧੀਆ ਐਫਰਟ ਰਿਹਾ ਜੀ ਸਾਰਿਆਂ ਦਾ, ਬਸ ਉਹ ਦੋ ਕੁ ਓਵਰ ਥੋੜਾ ਜਿਹਾ ਸਾਨੂੰ ਚੇਂਜ ਕਰਕੇ ਥੋੜੀ ਜਿਹੀ ਗੇਮ ਦਾ ਮੋਮੈਂਟਮ ਉਧਰ ਸ਼ਿਫਟ ਕੀਤਾ, ਪਰ ਅਸੀਂ ਵਾਪਸ ਫੇਰ ਲਿਆਏ ਐਂਡ ਦੇ ਵਿੱਚ। ਹੁਣ ਕੋਸ਼ਿਸ਼ ਹੈਗੀ ਆਪਾਂ ਘੱਟ ਤੋਂ ਘੱਟ ਓਵਰ 'ਚ ਚੇਸ ਕਰਨਾ। ਗੇਮ ਹੈ, ਟੈਨਿਸ ਦੀ ਬਾਲ ਦੀ ਗੇਮ ਹੈ, ਗੇਮ ਐਸੀ ਹੈ ਕਿੱਧਰ ਕਿਸੇ ਇੱਕ ਓਵਰ 'ਚ ਘੁੰਮ ਸਕਦੀ ਹੈ, so we are not that worried.
ਜਿਵੇਂ ਪਹਿਲਾਂ ਆਪਾਂ ਸਟਾਰਟਿੰਗ ਦੇਖਿਆ, ਜਦੋਂ ਇਨਿੰਗ ਸਟਾਰਟ ਹੁੰਦੀ ਹੈ ਤੇ ਵਿਕਟਾਂ ਉੱਡਦੀਆਂ ਨੇ, ਪਰ ਉਸ ਤੋਂ ਬਾਅਦ ਫਿਰ?
ਨਹੀਂ, ਉਹ ਇਹ ਤਾਂ game part and parcel of the game ਹੈ ਜੀ। ਕੋਈ ਆਂਦਾ, ਆਪਾਂ ਜੇ ਬਾਲ ਪਹਿਲਾਂ ਅੱਛੀ ਜਗ੍ਹਾ ਤੇ ਕਰਾਈ, ਨਾਲੇ ਬਾਲ ਸਟਾਰਟਿੰਗ 'ਚ ਸੌਫਟ ਵੀ ਹੁੰਦਾ, ਤੇ ਉਸ ਕਰਕੇ ਉਹ ਥੋੜਾ ਜਿਹਾ ਸ਼ਾਟ ਸਿਲੈਕਸ਼ਨ ਉੱਦਾਂ ਦੀ ਜਿਹੜੀ ਆਪਾਂ ਪੁਰਾਣੇ ਬਾਲ ਨਾਲ ਕਰਦੇ ਆ, ਉਹਦੇ ਨਾਲ ਉਹ ਡਿਫਰੈਂਟ ਹੁੰਦੀ ਹੈ। ਸੋ I think ਉਹ ਚੀਜ਼ਾਂ ਮੈਟਰ ਕਰਦੀਆਂ, ਤਾਂ ਇੰਨਾ ਕੋਈ ਵਰੀਸਮ ਟੋਟਲ ਨਹੀਂ ਹੈ। ਟੈਨਿਸ ਦੀ ਬਾਲ ਨਾਲ 10 runs should in an over should be chaseable.
ਬਿਲਕੁਲ ਬਿਲਕੁਲ। ਸਰ, ਹੁਣ ਟੀਮ ਜਿਹੜੀ ਤੁਹਾਡੀ ਕਿੱਥੋਂ ਆਈ ਹੋਈ ਹੈ, ਇੱਕ ਵਾਰ ਦੱਸੋਗੇ ਜੀ?
ਇਹ ਐਕਚੁਅਲੀ ਹੈਗੀ ਮੋਸਟਲੀ ਲੁਧਿਆਣੇ ਤੋਂ ਹੀ ਹੈ ਪਲੇਅਰਸ। I think ਦੋ ਤਿੰਨ ਪਲੇਅਰ ਸਾਡੇ ਬਾਹਰੋਂ ਆਏ ਆ, ਹਰਿਆਣਾ ਤੋਂ ਆਏ ਆ, ਉਹ ਸਾਡੇ ਨਾਲ ਪਿਛਲੇ 3 ਸਾਲਾਂ ਤੋਂ ਜੁੜੇ ਹੋਏ ਆ, ਸਾਡੀ ਟੀਮ ਚੋਂ ਹੀ ਖੇਡ ਰਹੇ ਆ ਇੱਥੇ ਦੀ SPL ਚੋਂ। ਸੋ
ਤੇ ਨੈਕਸਟ ਸਟ੍ਰੈਟਜੀ ਕੀ ਰਹੇਗੀ, ਕਿਉਂਕਿ ਹੁਣ ਇਨਿੰਗਸ ਜਿਹੜੀ ਤੁਹਾਡੇ ਹੱਥ ਹੈ ਤੇ ਬੈਟਿੰਗ ਤੁਹਾਡੀ ਵਾਰੀ ਹੈ?
I think ਹੁਣ ਸਾਨੂੰ ਪਤਾ ਹੈ ਕਿੰਨਾ ਚੇਸ ਕਰਨਾ। ਸਟਾਰਟਿੰਗ ਦੇ ਵਿੱਚ ਸਾਨੂੰ ਨਹੀਂ ਪਤਾ ਕਿੰਨਾ ਰੱਖਣਾ, ਸੋ that's why ਮੈਂ ਕੌਨਫੀਡੈਂਟ ਵੀ ਨਹੀਂ ਸੀਗਾ ਟਾਸ ਦੇ ਵਿੱਚ ਕਿ ਮੈਂ ਪਹਿਲਾਂ ਬੈਟਿੰਗ ਕਰਾਂ। I think ਹੁਣ ਮੈਨੂੰ ਮਾਈਂਡ 'ਚ ਹੈਗਾ, I think ਉਹ ਰੱਖ ਕੇ ਛੋਟੇ ਛੋਟੇ ਟਾਰਗੇਟ ਬਣਾ ਕੇ ਆਪਾਂ ਗੇਮ ਜਿੱਤਣ ਦੀ ਕੋਸ਼ਿਸ਼।
ਜੀ ਸਰ, ਬਹੁਤ ਵਧੀਆ ਲੱਗ ਰਿਹਾ ਹੈ। ਪਹਿਲਾਂ ਤਾਂ ਮੈਂ ਆਰਗੇਨਾਈਜ਼ਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਨੇ ਸਾਨੂੰ ਐਡਾ ਵਧੀਆ ਪਲੇਟਫਾਰਮ ਦਿੱਤਾ ਤੇ ਬਹੁਤ ਉਹਨਾਂ ਨੇ ਜ਼ੋਰ ਲਾਇਆ ਵਾ ਇਸ ਨੂੰ ਸਕਸੈਸਫੁਲ ਬਣਾਉਣ ਲਈ, ਤੇ ਸਾਡੀ ਵੀ ਪੂਰਾ ਸਹਿਯੋਗ ਮਿਲੂਗਾ ਜੀ। ਅਸੀਂ ਵੀ ਆਪਣੇ ਵੱਲੋਂ ਵੀ ਫੇਅਰ ਗੇਮ ਖੇਡੀਏ ਤੇ ਉਹਨਾਂ ਦਾ ਵੀ ਪੂਰਾ ਸਹਿਯੋਗ ਕਰੀਏ ਆਰਗੇਨਾਈਜ਼ਰ ਦਾ। ਤੇ ਅੱਜ ਮੈਂ ਆਪਣੀ ਸ਼ੇਰਗੜ੍ਹ ਸਟ੍ਰਾਈਕਰਸ ਟੀਮ ਦਾ ਕੈਪਟਨ ਹੈ ਜੀ, ਤੇ ਟਾਸ ਜਿੱਤੀ ਹੈ ਜੀ। ਟਾਸ ਜਿੱਤ ਕੇ ਆਪਾਂ ਬੱਲੇਬਾਜ਼ੀ ਕੀਤੀ ਹੈ ਜੀ, ਤੇ ਉਸ ਹਿਸਾਬ ਨਾਲ ਵੀ ਆਪਣੀ ਟੀਮ ਖੇਡ ਰਹੀ ਹੈ, ਹੁਣ ਬੱਲੇਬਾਜ਼ੀ ਕਰਦੀ ਪਈ ਹੈ ਜੀ ਇਸ ਟਾਈਮ।
ਕਿਸ ਤਰੀਕੇ ਦੀ ਸਟ੍ਰੈਟਜੀ ਜਿਹੜੀਆਂ ਰਹਿਣਗੀਆਂ ਪੂਰੇ ਮੈਚ ਦੇ ਵਿੱਚ, ਕਿਉਂਕਿ 10 ਓਵਰਾਂ ਦਾ ਮੈਚ ਹੈ ਤੇ ਸਿਰਫ 45 ਮਿੰਟ ਮਿਲੇ ਨੇ ਇਨਿੰਗ ਵਾਸਤੇ?
ਜੀ ਸਰ, ਆਪਾਂ ਜੋ ਕਮੇਟੀ ਨੇ ਆਪਾਂ ਨੂੰ ਕਿਹਾ ਗਿਆ ਵਾ ਵੀ 45 ਮਿੰਟ ਦੇ ਵਿੱਚ ਆਪਾਂ ਵੀ ਇੱਕ ਇਨਿੰਗ ਖਤਮ ਕਰਨੀ ਆ, ਉਹਦੀ ਆਪਣੀ ਪੂਰੀ ਕੋਸ਼ਿਸ਼ ਆ ਵੀ ਆਪਾਂ 45 ਮਿੰਟ ਦੇ ਵਿੱਚ ਵਿੱਚ ਆਪਾਂ ਵੀ ਇਨਿੰਗ ਨੂੰ ਖਤਮ ਕਰਾਂਗੇ, ਤੇ ਜੋ ਵੀ ਉਹਨਾਂ ਦਾ ਵੀ ਨਿਯਮ ਨੇ, ਉਹਨਾਂ ਨੂੰ ਪੂਰਾ ਧਿਆਨ ਰੱਖਿਆ ਜਾਊਗਾ। ਤੇ ਆਪਣਾ ਜੋ ਵੀ ਬੈਟਿੰਗ ਤੇ ਸੀਗਾ, ਉਹ ਬੈਟਿੰਗ ਜਿਸ ਹਿਸਾਬ ਨਾਲ ਸੀਗਾ ਉਹ ਚੱਲ ਰਿਹਾ ਵਾ, ਉਸ ਹਿਸਾਬ ਨਾਲ ਜੋ ਆਪਾਂ ਸੋਚਿਆ ਹੋਇਆ ਸੀਗਾ, ਉਸ ਹਿਸਾਬ ਨਾਲ ਵੀ ਪਲੇਅਰ ਸਾਡੇ ਬੈਟਿੰਗ ਕਰ ਰਹੇ ਨੇ।
ਤੇ ਇਹ ਤੁਹਾਡੀ ਟੀਮ ਸਾਰੀ ਕਿੱਥੋਂ ਆਈ ਹੈ, ਜਿਹੜਾ ਮੀਨਸ ਆਪਣਾ ਕਿਹੜੇ ਜ਼ਿਲ੍ਹੇ ਤੋਂ ਆਈ ਹੈ?
ਇਹ ਆਪਣੀ ਖਾਸ ਬੇਸਿਕਲੀ ਟੀਮ ਜ਼ਿਆਦਾ ਤਾਂ ਮੁੰਡੇ ਆਪਣੇ ਲੁਧਿਆਣੇ ਸ਼ਹਿਰ ਦੇ ਹੀ ਆ ਜੀ। ਆਪਣੇ ਦੋ ਤਿੰਨ ਮੁੰਡੇ ਨੇ, ਦੋ ਮੁੰਡੇ ਆਪਣੇ ਗੁੱਜਰਾਲ ਪਿੰਡ ਤੋਂ ਆਏ ਆ ਜੀ, ਇੱਕ ਮੁੰਡਾ ਆਪਣਾ ਗੁੱਜਰਾਲ ਤੋਂ ਥੋੜਾ ਅਗਲੇ ਪਿੰਡ ਆ ਜੀ, ਉੱਥੋਂ ਆਇਆ ਵਾ ਜੀ।
ਮਤਲਬ ਇਹ ਸਾਰੀ ਰਲਵੀਂ ਮਿਲਵੀਂ ਟੀਮ ਹੈ?
ਹਾਂਜੀ, ਸਾਰੇ ਆਪਣੇ ਭਰਾ ਹੀ ਨੇ ਜੀ। ਅਸੀਂ ਬਲੀ ਅਲੱਗ-ਅਲੱਗ ਟੂਰਨਾਮੈਂਟਾਂ ਤੇ ਮਿਲੇ ਹੋਏ ਸੀਗੇ ਜੀ, ਤੇ ਜੋ ਇਹਨਾਂ ਦੀ ਕੰਡੀਸ਼ਨ ਸੀਗੀ ਵੀ ਮੁੰਡੇ ਸਾਰੇ ਸਰਦਾਰ ਸਿੱਖ ਸਿੱਖੀ ਸਰੂਪ ਵਾਲੇ ਖੇਡਣਗੇ ਜੀ, ਉਸ ਚੀਜ਼ ਨਾਲ ਸਾਡੇ ਸਾਰਿਆਂ ਦਾ ਪਿਆਰ ਬਣਿਆ ਹੋਇਆ ਸੀ ਤੇ ਅਸੀਂ ਉਹ ਮਿਲ ਕੇ ਆਪਾਂ ਇੱਕ ਟੀਮ ਤਿਆਰ ਕੀਤੀ ਹੈ ਜੀ, ਤੋਂ ਅੱਜ ਆਪਾਂ ਸਪੈਸ਼ਲੀ ਟੂਰਨਾਮੈਂਟ ਤੇ ਆਏ ਆ ਜੀ ਇਸ ਚੀਜ਼ ਤੇ।
ਹੁਣ ਜਿਹੜੇ 6 ਓਵਰ ਹੋ ਚੁੱਕੇ ਤਕਰੀਬਨ, ਤੇ ਇਸ ਤੋਂ ਬਾਅਦ ਫੀਲਡਿੰਗ ਆਪਣੀ ਵਾਰੀ ਹੈ, ਕਿਸ ਤਰੀਕੇ ਦੀਆਂ ਜਿਹੜੀਆਂ ਰਣਨੀਤੀਆਂ ਰਹਿਣਗੀਆਂ ਮੈਦਾਨ ਦੇ ਅੰਦਰ? ਕਿਉਂਕਿ ਬਹੁਤ ਥੋੜੇ ਓਵਰ ਨੇ ਤੇ ਰਨ ਮੈਨੂੰ ਲੱਗਦਾ ਥੋੜੇ ਜ਼ਿਆਦਾ ਹੋ ਜਾਣਗੇ।
ਹਾਂਜੀ ਸਰ, ਆਪਾਂ ਬਿਲਕੁਲ ਆਪਣਾ ਪੂਰਾ ਵੀ ਧਿਆਨ ਆ ਪੂਰਾ ਮੈਚ ਦੇ ਵਿੱਚ, ਠੀਕ ਹੈ ਜੀ, ਤੇ ਬੋਲਿੰਗ ਵੱਲ ਵੀ ਆਪਣਾ ਪੂਰਾ ਧਿਆਨ ਆ ਵੀ ਆਪਾਂ ਉਹ ਪੂਰਾ ਪਲੈਨਿੰਗ ਕੀਤੀ ਹੋਈ ਆ ਵੀ ਆਪਾਂ ਕਿਸ ਹਿਸਾਬ ਨਾਲ ਕਿਹੜੇ ਪਲੇਅਰ ਨੂੰ ਆਪਾਂ ਕਦੋਂ ਬੋਲਿੰਗ ਦੇਣੀ ਆ, ਕਿਹੜੇ ਬੋਲਰ ਨੇ ਵੀ ਪਾਵਰ ਪਲੇ ਦੇ ਵਿੱਚ ਬੋਲਿੰਗ ਕਰਨੀ ਆ, ਉਹ ਸਾਰਾ ਆਪਣਾ ਪਲਾਨ ਬਣਿਆ ਹੋਇਆ ਵਾ, ਉਹ ਪਲੈਨਿੰਗ ਦੇ ਤਹਿਤ ਹੀ ਆਪਾਂ ਚੱਲਾਂਗੇ ਜੀ।